ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਧਰੇ ਇੱਕ ਰਾਜਾ ਰਾਜ ਕਰਦਾ ਸੀ। ਉਹ ਹਰ ਰੋਜ਼ ਪੂਜਾ ਕਰਨ ਦੇ ਲਈ ਜਾਂਦਾ ਸੀ। ਤਾਂ ਉਹ ਦੇਖਦਾ ਸੀ ਕਿ ਰਸਤੇ ਦੇ ਵਿੱਚ ਦੋ ਭਿਖਾਰੀ ਨੇ ਹਮੇਸ਼ਾ ਬੈਠੇ ਹੁੰਦੇ। ਉਹ ਆਪੋ ਆਪਣੀ ਜਗ੍ਹਾ ਤੇ ਹੀ ਬੈਠਦੇ, ਇੱਕ ਸੜਕ ਦੇ ਸੱਜੇ ਪਾਸੇ, ਇੱਕ ਸੜਕ ਦੇ ਖੱਬੇ ਪਾਸੇ। ਹਮੇਸ਼ਾ ਲੰਘਦੇ ਲੋਕਾਂ ਤੋਂ ਬਸ ਇੱਕ ਇੱਕ ਲਾਈਨ ਬੋਲ ਕੇ ਹੀ ਮੰਗਦੇ। ਜਦੋਂ ਰਾਜਾ ਲੰਘਦਾ ਤਾਂ ਇੱਕ ਭਿਖਾਰੀ ਹੈ ਜਿਹੜਾ, ਉਹ ਕਹਿੰਦਾ ਕਿ ਹੇ ਰਾਜਨ, ਤੈਨੂੰ ਪਰਮਾਤਮਾ ਨੇ ਇੰਨਾ ਕੁਛ ਦਿੱਤਾ ਹੈ, ਤੂੰ ਮੈਨੂੰ ਵੀ ਥੋੜ੍ਹਾ ਦੇ ਦੇ। ਦੂਸਰਾ ਭਿਖਾਰੀ ਹੈ ਜਿਹੜਾ, ਉਹ ਕਹਿੰਦਾ, ਹੇ ਪਰਮਾਤਮਾ, ਤੂੰ ਰਾਜਨ ਨੂੰ ਇੰਨਾ ਕੁਛ ਦਿੱਤਾ ਹੈ, ਥੋੜ੍ਹਾ ਮੈਨੂੰ ਵੀ ਦੇ ਦੇ। ਤਾਂ ਰਸਤੇ ਦੇ ਵਿੱਚ ਇਹ ਦੋਨਾਂ ਭਿਖਾਰੀਆਂ ਦੀ ਆਵਾਜ਼ ਹਮੇਸ਼ਾ ਰਾਜੇ ਦੇ ਕੰਨੀਂ ਪੈਂਦੀ। ਤਾਂ ਉਹ ਜਦੋਂ ਆਪਦੇ ਮਹਿਲ ਦੇ ਵਿੱਚ ਚਲਾ ਜਾਂਦਾ, ਆਪਣੇ ਦਰਬਾਰ ਦੇ ਵਿੱਚ ਚਲਾ ਜਾਂਦਾ, ਰੁੱਝ ਜਾਂਦਾ, ਭੁੱਲ ਜਾਂਦਾ। ਤਾਂ ਫਿਰ ਜਦੋਂ ਉਹ ਪੂਜਾ ਪਾਠ ਆਪਣਾ ਕਰਨ ਦੇ ਲਈ ਆਉਂਦਾ, ਫਿਰ ਉਹਦੇ ਕੰਨਾਂ ਦੇ ਵਿੱਚ ਇਹੀ ਆਵਾਜ਼ ਪੈਂਦੀ ਦੋਨੇ ਭਿਖਾਰੀਆਂ ਦੀ। ਤਾਂ ਇੱਕ ਦਿਨ ਰਾਜੇ ਨੇ ਸੋਚਿਆ ਕਿ ਅੱਜ ਮੈਂ ਭੁੱਲਣਾ ਨਹੀਂ ਹੈ, ਅੱਜ ਮੈਂ ਇਹਨਾਂ ਦੀ ਗੱਲ ਹੈ ਜਿਹੜੀ ਉਹ ਧਿਆਨ ਨਾਲ ਸੁਣ ਕੇ, ਸਮਝ ਕੇ ਇਹਦੇ ਬਾਰੇ ਕਿਸੇ ਮੰਤਰੀ ਨਾਲ ਸਲਾਹ ਕਰਨੀ ਹੈ। ਪਰ ਫਿਰ ਉਹ ਗਿਆ ਜਦੋਂ ਆਪਣੇ ਕੰਮਾਂ ਦੇ ਵਿੱਚ, ਫਿਰ ਭੁੱਲ ਗਿਆ। ਤਾਂ ਇਸ ਤਰ੍ਹਾਂ ਨਾਲ ਇੱਕ ਦਿਨ ਉਹਨੂੰ ਕੰਮਕਾਰ ਕਰਦੇ ਕਰਦੇ ਭਿਖਾਰੀ ਦੋਨੇ ਯਾਦ ਆ ਗਏ। ਤਾਂ ਉਹਨੇ ਆਪਣਾ ਕੰਮ ਵਿੱਚ ਹੀ ਛੱਡਤਾ। ਤਾਂ ਉਹਨੇ ਆਪਣੇ ਮੰਤਰੀ ਨੂੰ ਬੁਲਾਇਆ ਤੇ ਉਹਦੇ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਨਾਲ ਜਦੋਂ ਵੀ ਮੈਂ ਪੂਜਾ ਕਰਕੇ ਆਉਣਾ ਹੈ, ਹਮੇਸ਼ਾ ਉੱਥੇ ਦੋ ਭਿਖਾਰੀ ਬੈਠੇ ਹੁੰਦੇ ਆ, ਇੱਕ ਭਿਖਾਰੀ ਇਹ ਗੱਲ ਬੋਲਦਾ, ਦੂਸਰਾ ਇਹ ਗੱਲ ਬੋਲਦਾ। ਮੈਂ ਕਦੇ ਉਹਨਾਂ ਨੂੰ ਕੁਛ ਦਿੱਤਾ ਨਹੀਂ, ਕੁਛ ਦਾਨ ਨਹੀਂ ਕੀਤਾ। ਪਰ ਮੈਨੂੰ ਬੜੀ ਇਸ ਗੱਲ 'ਤੇ ਹੈਰਾਨੀ ਹੁੰਦੀ ਹੈ ਕਿ ਇੱਕ ਮੇਰੇ ਤੋਂ ਮੰਗਦਾ ਅਤੇ ਇੱਕ ਪਰਮਾਤਮਾ ਨੂੰ ਕਹਿੰਦਾ ਕਿ ਤੂੰ ਦੇ, ਇਹ ਕੀ ਗੱਲ ਹੋਈ? ਤਾਂ ਉਹਦਾ ਮੰਤਰੀ ਹੈ ਜਿਹੜਾ, ਉਹ ਰਾਜੇ ਨੂੰ ਸਲਾਹ ਦਿੰਦਾ ਕਿ ਮਹਾਰਾਜ, ਜਿਹੜਾ ਤੁਹਾਡੇ ਤੋਂ ਮੰਗ ਰਿਹਾ ਤਾਂ ਆਪਣਾ ਇੰਨਾ ਤਾਂ ਫਰਜ਼ ਬਣਦਾ ਹੀ ਹੈ ਕਿ ਤੁਹਾਡੇ ਕੋਲ ਇੰਨਾ ਕੁਛ ਹੈ, ਥੋੜ੍ਹਾ ਜਿਹਾ ਤਾਂ ਉਸਨੂੰ ਕੁਛ ਦੇ ਦਿਓ ਤੁਸੀਂ। ਕਿ ਦੇਖੋ, ਦੂਸਰਾ ਜਿਹੜਾ ਉਹ ਤਾਂ ਪਰਮਾਤਮਾ ਤੋਂ ਮੰਗਦਾ, ਆਪੇ ਪਰਮਾਤਮਾ ਉਹਨੂੰ ਦਊਗਾ। ਜਿਹੜਾ ਤੁਹਾਡੇ ਤੋਂ ਮੰਗ ਰਿਹਾ ਉਹਨੂੰ ਆਪਾਂ ਨੂੰ ਥੋੜ੍ਹੀ ਬਹੁਤ ਚੀਜ਼ ਹੈ ਜਿਹੜੀ ਉਹ ਜ਼ਰੂਰ ਦੇਣੀ ਚਾਹੀਦੀ ਹੈ। ਤਾਂ ਰਾਜੇ ਨੇ ਕੀ ਕੀਤਾ ਕਿ ਉਹਨੇ ਤਰ੍ਹਾਂ ਤਰ੍ਹਾਂ ਦੇ ਖਾਣੇ ਤਿਆਰ ਕਰਵਾਏ ਅਤੇ ਉਹ ਆਪ ਤਾਂ ਬਹੁਤ ਰੁੱਝਿਆ ਹੋਇਆ ਸੀਗਾ, ਤਾਂ ਉਹਨੇ ਉਹ ਖਾਣੇ ਹੈ ਜਿਹੜੇ ਥਾਲਾਂ ਦੇ ਵਿੱਚ ਆਪਣੇ ਮੰਤਰੀ ਨੂੰ ਕਿਹਾ ਕਿ ਉਹ ਕਿਸੇ ਦਰਬਾਰੀ ਨੂੰ ਕਹਿ ਕੇ ਉਸ ਭਿਖਾਰੀ ਤੱਕ ਪਹੁੰਚਾਵੇ ਜਿਹੜਾ ਮੇਰੇ ਤੋਂ ਮੰਗਦਾ, ਅਤੇ ਨਾਲ ਹੀ ਕਿਹਾ ਕਿ ਕਈ ਸਾਰੀਆਂ ਸੋਨੇ ਦੀਆਂ ਮੋਹਰਾਂ ਜਿਹੜੀਆਂ ਉਹ ਵੀ ਰੱਖ ਦਿਓ, ਤਾਂ ਜੋ ਹੁਣ ਉਹ ਭੀਖ ਨਾ ਮੰਗਿਆ ਕਰੇ, ਆਪਣਾ ਕੋਈ ਕੰਮਕਾਰ ਕਰੇ ਅਤੇ ਉਹਦੀ ਅਗਲੀ ਜ਼ਿੰਦਗੀ ਹੈ ਜਿਹੜੀ ਉਹ ਸੌਖੀ ਲੰਘ ਜੇ। ਤਾਂ ਉਸੇ ਤਰ੍ਹਾਂ ਨਾਲ ਹੋਇਆ।
ਤਾਂ ਦਰਬਾਰੀ ਹੈ ਜਿਹੜੇ, ਉਹਨਾਂ ਨੇ ਜਾ ਕੇ ਭਿਖਾਰੀ ਨੂੰ ਉਹ ਖਾਣਾ ਦਿੱਤਾ ਸਾਰਾ, ਉਹਦੇ ਵਿੱਚ ਜਿਹੜੀਆਂ ਸੋਨੇ ਦੀਆਂ ਮੋਹਰਾਂ ਵੀ ਸੀਗੀਆਂ ਉਹ ਵੀ ਦਿੱਤੀਆਂ। ਭਿਖਾਰੀ ਤਾਂ ਬਹੁਤ ਖੁਸ਼ ਹੋ ਗਿਆ। ਉਹਨੇ ਦੂਜੇ ਨੂੰ ਕਿਹਾ ਕਿ ਦੇਖ, ਤੂੰ ਪਰਮਾਤਮਾ ਤੋਂ ਮੰਗਦਾ ਨਾ, ਮੈਂ ਰਾਜੇ ਤੋਂ ਮੰਗਿਆ ਤਾਂ ਮੈਨੂੰ ਕਿੰਨਾ ਕੁਛ ਮਿਲ ਗਿਆ, ਇੰਨੀਆਂ ਚੀਜ਼ਾਂ ਖਾਣ ਦੇ ਲਈ। ਤਾਂ ਉਹ ਫਟਾਫਟ ਖਾਣ ਲੱਗ ਗਿਆ। ਪਹਿਲਾ ਥਾਲ ਹੈ ਜਿਹੜਾ, ਉਹਦਾ ਉਹਨੇ ਖਾਣਾ ਸਾਰਾ ਖਤਮ ਕੀਤਾ, ਫਿਰ ਦੂਜੇ ਦਾ ਸ਼ੁਰੂ ਹੋ ਗਿਆ, ਉਹਦਾ ਪੇਟ ਭਰ ਗਿਆ। ਜਦੋਂ ਪੇਟ ਭਰ ਗਿਆ ਤਾਂ ਉਹਨੇ ਅਗਲਾ ਥਾਲ ਹੈ ਜਿਹੜਾ ਉਹ ਦੇਖਿਆ ਹੀ ਨਹੀਂ। ਉਹਨੇ ਦੂਸਰੇ ਭਿਖਾਰੀ ਨੂੰ, ਆਪਣੇ ਸਾਥੀ ਨੂੰ ਦੇ ਦਿੱਤਾ ਕਿ ਚੱਲ ਹੁਣ ਇਹ ਹੈ ਜਿਹੜਾ ਇਹ ਤੂੰ ਖਾ ਲਾ, ਤੈਨੂੰ ਤਾਂ ਪਤਾ ਨਹੀਂ ਪਰਮਾਤਮਾ ਨੇ ਕਦੋਂ ਦੇਣਾ, ਤਾਂ ਇਹ ਮੈਂ ਤੈਨੂੰ ਦਿੱਤਾ। ਤਾਂ ਹੁਣ ਉਹ ਦੂਸਰਾ ਭਿਖਾਰੀ ਹੈ ਜਿਹੜਾ, ਉਹਨੇ ਵੀ ਬਿਨਾਂ ਦੇਖੇ ਉਹ ਸਾਰਾ ਖਾਣਾ ਹੈ ਜਿਹੜਾ ਉਹ ਲੈ ਕੇ ਆਪਦੀ ਕੁਟੀਆ ਦੇ ਵਿੱਚ ਚਲਾ ਗਿਆ ਕਿ ਮੈਂ ਉੱਥੇ ਬੈਠ ਕੇ ਹੀ ਖਾਊਂਗਾ। ਹੁਣ ਜਦੋਂ ਉਹ ਕੁਟੀਆ 'ਚ ਜਾਂਦਾ ਤਾਂ ਉਹ ਦੇਖਦਾ ਕਿ ਖਾਣਾ ਤਾਂ ਨਹੀਂ, ਉਹਦੇ 'ਚ ਤਾਂ ਸੋਨੇ ਦੀਆਂ ਮੋਹਰਾਂ ਨੇ। ਤਾਂ ਉਹ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦਾ ਕਿ ਹੇ ਪਰਮਾਤਮਾ, ਤੂੰ ਹੀ ਦੇ ਸਕਦਾ, ਤੂੰ ਹੀ ਮੈਨੂੰ ਦਿੱਤਾ। ਅਸਲ ਦੇ ਵਿੱਚ ਰਾਜੇ ਨੂੰ ਤੂੰ ਇੰਨਾ ਕੁਛ ਦਿੱਤਾ ਸੀ, ਤਾਂ ਮੈਂ ਹਮੇਸ਼ਾ ਕਹਿੰਦਾ ਸੀ ਕਿ ਮੈਨੂੰ ਵੀ ਥੋੜ੍ਹਾ ਦੇ ਦੇ, ਤਾਂ ਤੂੰ ਮੇਰੇ ਤੱਕ ਵੀ ਥੋੜ੍ਹਾ ਪਹੁੰਚਾ ਤਾ। ਹੁਣ ਮੈਂ ਹਮੇਸ਼ਾ ਮੰਗੂੰਗਾ ਨਹੀਂ, ਮੈਂ ਕੋਈ ਮਿਹਨਤ ਦੇ ਨਾਲ ਆਪਣਾ ਚੰਗਾ ਕਾਰੋਬਾਰ ਕਰੂੰਗਾ ਅਤੇ ਤੇਰਾ ਲੱਖ ਲੱਖ ਸ਼ੁਕਰ ਹੈ। ਤਾਂ ਉਹ ਭਿਖਾਰੀ ਹੈ ਜਿਹੜਾ, ਉਹਨੇ ਉਹ ਰਾਜ ਛੱਡਤਾ, ਹੋਰ ਕਿਸੇ ਪਾਸੇ ਦੂਰ ਚਲਾ ਗਿਆ, ਆਪਣਾ ਉਹਨੇ ਕੰਮਕਾਰ ਸੋਹਣਾ ਸ਼ੁਰੂ ਕੀਤਾ, ਬਹੁਤ ਵਧੀਆ ਵਪਾਰੀ ਬਣ ਗਿਆ। ਤਾਂ ਇੱਕ ਦਿਨ ਉਹਨੂੰ ਫੇਰ ਆਪਾਂ ਜਿੱਥੇ ਉਹ ਭੀਖ ਮੰਗਦਾ ਸੀ, ਉਹਨੂੰ ਉਹੀ ਪਿੰਡ ਯਾਦ ਆਇਆ, ਉਹੀ ਰਾਜਾ, ਉਹੀ ਆਪਣਾ ਭਿਖਾਰੀ ਹੈ ਜਿਹੜਾ ਸਾਥੀ, ਉਹ ਯਾਦ ਆਇਆ। ਤਾਂ ਉਹਦਾ ਦਿਲ ਕੀਤਾ ਕਿ ਇੱਕ ਵਾਰ ਜਾ ਕੇ ਤਾਂ ਆਵਾਂ। ਤਾਂ ਉਹਨੇ ਦੇਖਿਆ ਕਿ ਉਹ ਭਿਖਾਰੀ ਜਿਹਨੂੰ ਰਾਜੇ ਨੇ ਖਾਣ ਲਈ ਤਰ੍ਹਾਂ ਤਰ੍ਹਾਂ ਦੇ ਥਾਲ ਭੇਜੇ ਸੀ, ਉਹ ਉੱਥੇ ਹੀ ਬੈਠਾ ਸੀ, ਉੱਥੇ ਹੀ ਭੀਖ ਮੰਗ ਰਿਹਾ ਸੀ। ਤਾਂ ਉਹ ਉਸ ਭਿਖਾਰੀ ਕੋਲ ਜਾਂਦਾ, ਤਾਂ ਉਹ ਜਿਹੜਾ ਭਿਖਾਰੀ ਉੱਥੇ ਬੈਠਾ ਹੁੰਦਾ ਉਹ ਵੀ ਉਹਨੂੰ ਪਹਿਚਾਣ ਲੈਂਦਾ ਕਿ ਤੂੰ ਏਡਾ ਵੱਡਾ ਆਦਮੀ ਬਣ ਗਿਆ। ਤਾਂ ਉਹ ਵਪਾਰੀ ਹੈ ਜਿਹੜਾ, ਉਹ ਹੱਸ ਕੇ ਭਿਖਾਰੀ ਨੂੰ ਕਹਿੰਦਾ ਕਿ ਤੂੰ ਰਾਜੇ ਤੋਂ ਮੰਗਿਆ ਸੀ ਨਾ, ਇਸ ਲਈ ਇੱਕ ਵਾਰ ਤੇਰੀ ਲੋੜ ਪੂਰੀ ਹੋ ਗਈ, ਹੁਣ ਤੂੰ ਇੱਥੇ ਹੀ ਬੈਠਾ, ਅਤੇ ਮੈਂ ਪਰਮਾਤਮਾ ਤੋਂ ਮੰਗਿਆ ਸੀ ਤਾਂ ਉਹਨੇ ਵੇਖ ਮੈਨੂੰ ਕੀ ਕੁਛ ਦਿੱਤਾ। ਤਾਂ ਹੁਣ ਜਿਹੜਾ ਭਿਖਾਰੀ ਹੈ, ਜਦੋਂ ਉਹਨੂੰ ਸਾਰੀ ਗੱਲ ਦਾ ਪਤਾ ਲੱਗਦਾ ਤਾਂ ਉਹ ਵੀ ਹੱਥ ਜੋੜ ਕੇ ਆਪਣੇ ਪਰਮਾਤਮਾ ਤੋਂ ਮਾਫੀ ਮੰਗਦਾ ਕਿ ਮੈਂ ਕਿਉਂ ਦੂਸਰਿਆਂ ਤੋਂ ਮੰਗਦਾ, ਤੂੰ ਹੀ ਦੇਣਹਾਰ ਹੈ, ਤੇਰੇ ਤੋਂ ਜ਼ਿਆਦਾ ਕੋਈ ਨਹੀਂ ਦੇ ਸਕਦਾ, ਤਾਂ ਮੈਨੂੰ ਵੀ ਤੂੰ ਹੀ ਦੇਈਂ, ਮੈਂ ਐਵੇਂ ਰਾਜੇ ਤੋਂ ਉਮੀਦਾਂ ਲਾ ਬੈਠਾ। ਤਾਂ ਗੱਲ ਇਹ ਹੈ ਕਿ ਇੱਕ ਦੂਸਰੇ ਤੋਂ ਅਸੀਂ ਵਕਤੀ ਮਦਦ ਲੈ ਸਕਦੇ ਹਾਂ। ਕੋਈ ਸਾਡੀ ਕਿਸੇ ਇੱਕ ਮਸਲੇ ਦੇ ਵਿੱਚ ਮਦਦ ਕਰ ਸਕਦਾ, ਸਾਨੂੰ ਕਿਸੇ ਇੱਕ ਮੁਸ਼ਕਲ ਚੋਂ ਕੱਢ ਸਕਦਾ। ਪਰ ਜੇ ਅਸੀਂ ਹਮੇਸ਼ਾ ਲਈ ਕਿਸੇ ਮੁਸ਼ਕਲ ਚੋਂ ਨਿਕਲਣਾ ਚਾਹੁੰਦੇ ਹਾਂ, ਤਾਂ ਉਹ ਮੁਸ਼ਕਲ ਦੇ ਵਿੱਚੋਂ ਸਾਨੂੰ ਸਿਰਫ ਪਰਮਾਤਮਾ ਹੀ ਕੱਢ ਸਕਦਾ, ਹੋਰ ਕੋਈ ਇਨਸਾਨ ਨਹੀਂ ਕੱਢ ਸਕਦਾ। Thank you.